ਸਮਰਾਲਾ ਪੁਲਿਸ ਵੱਲੋਂ ਹੈਰੋਇਨ ਸਪਲਾਈ ਕਰਨ ਜਾ ਰਹੇ ਦੋ ਸਹੇਲੀਆਂ ਨੂੰ ਕਾਬੂ ਕਰਨ ਬਾਰੇ ਖਬਰ ਮਿਲੀ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸਐਚਓ ਸਮਰਾਲਾ ਪਵਿੱਤਰ ਸਿੰਘ ਨੇ ਦੱਸਿਆ ਕਿ ਸਮਰਾਲਾ ਪੁਲਿਸ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਅਤੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਦੀ ਅਗਵਾਈ ਹੇਠ ਨਸ਼ਾ ਤਸਕਰਾਂ ਵਿਰੁੱਧ ਆਪਣੀ ਮੁਹਿੰਮ ਲਗਾਤਾਰ ਚਲਾ ਰਹੀ ਹੈ। ਉਹਨਾਂ ਦੱਸਿਆ ਕਿ Sub Inspector Nitish Chaudhary police party ਦੇ ਨਾਲ ਹੇਡੋਂ ਚੌਂਕੀ ਦੇ ਸਾਹਮਣੇ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀਆਂ ਅਤੇ ਵਾਹਨਾਂ ਦੀ ਜਾਂਚ ਕਰ ਰਹੇ ਸਨ। ਇਸ ਦੌਰਾਨ ਦੋ ਲੜਕੀਆਂ ਲੁਧਿਆਣੇ ਵੱਲ ਆ ਰਹੀ ਇੱਕ ਬੱਸ ਤੋਂ ਹੇਠਾਂ ਉਤਰੀਆਂ ਅਤੇ ਤੇਜ਼ ਤੁਰਨ ਲੱਗੀਆਂ। ਸ਼ੱਕ ਪੈਣ ਤੇ ਉਹਨਾਂ ਨੂੰ ਰੋਕਿਆ ਗਿਆ ਅਤੇ ਮਹਿਲਾ ਸਟਾਫ ਦੀ ਮਦਦ ਨਾਲ ਤਲਾਸ਼ੀ ਲਈ ਗਈ ਤਾਂ ਉਹਨਾਂ ਕੋਲੋਂ ਸੱਠ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਤੇ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਬੀਤੇ ਦਿਨ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਤੇ ਡੀਐਸਪੀ ਸਾਹਿਬ ਸਮਰਾਲਾ ਦੀ ਸਖਤ ਹਦਾਇਤ ਅਨੁਸਾਰ ਤੇ ਪੁਲਿਸ ਚੌਂਕੀ ਹੇਠੋਂ ਸਾਹਮਣੇ ਥਾਣਾ ਸਮਰਾਲਾ ਵਿਖੇ ਨਾਕਾਬੰਦੀ ਕੀਤੀ ਹੋਈ ਸੀ। ਦੌਰਾਨੇ ਨਾਕਾਬੰਦੀ ਇੱਕ ਜਿਹੜੀਆਂ ਆਉਣ ਜਾਣ ਵਾਲੀਆਂ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ। ਇੱਕ ਬੱਸ ਲੁਧਿਆਣੇ ਤੋਂ ਚੰਡੀਗੜ੍ਹ ਵੱਲ ਨੂੰ ਜਾ ਰਹੀ ਸੀ ਤੇ ਉੱਥੋਂ ਜੋ ਸਵਾਰੀਆਂ ਉਤਰੀਆਂ, ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ, ਤਾਂ ਉਹ ਪੁਲਿਸ ਪਾਰਟੀ ਨੂੰ ਵੇਖ ਕੇ ਥੋੜ੍ਹੇ ਜਿਹੇ ਤੇਜ਼ ਤੇਜ਼ ਚੱਲਣ ਲੱਗ ਪਏ, ਤਾਂ ਪੁਲਿਸ ਪਾਰਟੀ ਨੂੰ ਸ਼ੱਕ ਹੋ ਗਿਆ ਕਿ ਇਹਨਾਂ ਦੇ ਕੋਲੇ ਕੋਈ ਨਸ਼ੀਲਾ ਪਦਾਰਥ ਆ ਜਾਂ ਕੋਈ ਗਲਤ ਚੀਜ਼ ਆ। ਤਾਂ ਅੱਗੇ ਜਾ ਕੇ ਪੁਲਿਸ ਪਾਰਟੀ ਸਾਡੇ ਅਹ, ਪੁਲਿਸ ਪਾਰਟੀ ਇੰਚਾਰਜ ਐਸਆਈ ਲਤੀਸ਼ ਚੌਧਰੀ ਨੇ ਤੇ ਨਾਲ ਸਾਡੇ ਮਹਿਲਾ ਕਰਮਚਾਰੀ ਵੀ ਸੀ, ਉਹਨਾਂ ਦੋਨਾਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਤੇ ਇੱਕ ਨੇ ਨਾਮ ਦੱਸਿਆ ਆਪਣਾ ਇਕਬਾਲ ਕੌਰ, ਉਹ ਹਾਕਮ ਸਿੰਘ ਵਾਲਾ, ਡਿਸਟ੍ਰਿਕਟ ਬਠਿੰਡਾ ਦੀ ਰਹਿਣ ਵਾਲੀ ਸੀ। ਦੂਸਰੀ ਕੁੜੀ ਲੜਕੀ ਸੀ ਅਮਨਪ੍ਰੀਤ ਕੌਰ, ਉਹਦਾ ਨਾਮ ਆਪਣੇ ਸੇਖਵਾਂ ਰੋਡ ਬਰਨਾਲੇ ਦੀ ਰਹਿਣ ਵਾਲੀ ਸੀ। ਤਾਂ ਉਹਨਾਂ ਦੇ ਤਲਾਸ਼ੀ ਲਈ ਦੋਨਾਂ ਕੋਲੋਂ ਸੱਠ ਗ੍ਰਾਮ ਹੈਰੋਇਨ ਬਰਾਮਦ ਹੋਈ।
ਇਹ ਪੜ੍ਹਾਈ ਕਰਦੀ ਨਹੀਂ ਸੀ ਜਾਂ ਕੋਈ?
ਇਹਨਾਂ ਦਾ ਨਹੀਂ, ਪੜ੍ਹਾਈ ਦਾ ਗੱਲ ਅਜੇ ਸਾਹਮਣੇ ਨਹੀਂ ਆਈ। ਸਾਡੀ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਤਾਂ ਇਹੀ ਸਾਹਮਣੇ ਆਇਆ ਵੀ ਇਹ ਕਿਰਾਏ ਤੇ ਇੱਥੇ ਮਕਾਨ ਕਮਰਾ ਲੈ ਕੇ ਮੋਹਾਲੀ ਰਹਿੰਦੀਆਂ ਨੇ ਜੀ ਤੇ ਉੱਥੇ ਗਲਤੀ ਕੰਮ ਕਰਦੀਆਂ ਨੇ, ਧੰਦਾ ਕਰਦੀਆਂ ਨੇ ਹੈਰੋਇਨ ਦਾ।
ਤੇ ਸਹੇਲੀਆਂ ਨੇ ਆਪਸ ਵਿੱਚ?
ਜੀ।
ਸਹੇਲੀਆਂ ਨੇ ਦੋਨੋਂ ਆਪਸ ਵਿੱਚ?
ਆਪਸ ਵਿੱਚ ਹੀ ਇਹਨਾਂ ਦਾ ਮੇਲ ਮਿਲਾਪ ਇਹੀ ਹੈ ਜੀ, ਇਧਰੋਂ ਫਿਰੋਜ਼ਪੁਰ ਸਾਈਡ ਵੱਲੋਂ ਹੈਰੋਇਨ ਨੂੰ ਲੈ ਕੇ ਆਉਣੀ ਤੇ ਚੰਡੀਗੜ੍ਹ ਵੱਲ ਨੂੰ ਉੱਥੇ ਵੇਚਣੀ ਹੈ।
ਸਰ, ਮੁੱਢਲੀ ਜਾਂਚ ਆਇਆ ਸਾਹਮਣੇ ਵੀ ਇਹ ਜਿਹੜੇ ਆਪਣੇ ਸ਼ੌਕ ਪੂਰੇ ਕਰਨ ਲਈ ਇਹ ਕੰਮ ਕਰਦੇ ਨੇ ਜੀ, ਕੀ ਇਹਦਾ ਸਾਰਾ ਮਾਮਲਾ?
ਬਿਲਕੁਲ ਜੀ, ਸ਼ੌਂਕ ਵੀ ਪੂਰੇ ਕਰਦੀਆਂ ਨੇ ਤੇ ਪੈਸੇ ਵੀ ਕਮਾਉਂਦੀਆਂ ਨੇ ਜੀ।
ਇਹ ਆਪ ਹੀ ਕੀਤੀਆਂ ਨੇ?
ਹਾਂਜੀ, ਇਹ ਦੋ ਹੀ ਲੜਕੀਆਂ ਆਪ ਵੀ ਹੈਰੋਇਨ ਪੀਂਦੀਆਂ ਨੇ।
ਕਿਹੜੀ ਤਰ੍ਹਾਂ ਦਾ ਸਰ ਮਾਮਲਾ ਦਰਜ ਕੀਤਾ ਹੈ?
ਹਾਂਜੀ, ਅਸੀਂ ਮੁਕੱਦਮਾ ਨੰਬਰ ਦੋ ਸੌ ਚਾਲੀ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਪਲਾਇਲ, ਸੌਰੀ, ਥਾਣਾ ਸਮਰਾਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਤੇ ਮੈਰਿਡ ਵੀ ਕੋਈ ਇਹਨਾਂ ਵਿੱਚੋਂ ਜਾਂ ਅਨਮੈਰਿਡ ਹੈ?
ਨਹੀਂ, ਦੋ ਹੀ ਕੁੜੀਆਂ ਮੈਰਿਡ ਨੇ, ਦੋਵਾਂ ਦੇ ਹੀ ਡਿਵ- ਆਪਣੇ ਡਿਵੋਰਸ ਹੋਏ ਹੋਏ ਹੈ, ਤਲਾਕ ਹੋਏ ਹੋਏ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਅਜੇ ਮੁੱਢਲੀ ਪੁੱਛਗਿੱਛ ਚੱਲ ਰਹੀ ਆ, ਰਿਕਾਰਡ ਉਹਨਾਂ ਥਾਣਿਆਂ ਤੋਂ ਪਤਾ ਕਰਾਵਾਂਗੇ, ਜੇ ਹੋਇਆ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ।